ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਛੋਟੇ ਜਿਹੇ ਵਲੋਗ ਦੀ ਕਰਦੇ ਹਾਂ ਸ਼ੁਰੂਆਤ। ਮਾਰਨਿੰਗ ਟਾਈਮ, ਸਵੇਰ ਦੇ ਵੱਜ ਚੁੱਕੇ ਅੱਠ ਤੇ ਮੈਂ ਜਾ ਰਿਹਾ ਥੋੜ੍ਹਾ ਜਿਹਾ ਬਾਜ਼ਾਰ, ਘਰ ਦਾ ਥੋੜ੍ਹਾ ਸਮਾਨ ਸਮੂਨ ਲੈਣ ਵਾਸਤੇ। ਤੇ ਮੰਮੀ ਆਏ ਆ ਘਰੇ ਰਾਤ ਦੇ। ਤੁਸੀਂ ਵੀ ਕਹਿੰਦੇ ਹੋਣੇ ਕਿ ਕੱਲ੍ਹ ਦਾ ਜਿਹੜਾ ਵਲੋਗ ਉਹਦੇ ਵਿੱਚ ਅਚਾਨਕ ਅਚਾਨਕ ਮੰਮੀ ਫਿਰ ਘਰੇ ਆਪਾਂ ਇਕੱਲੇ ਸੀ ਦੋਵੇਂ, ਤੇ ਫਿਰ ਮੰਮੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਮੰਮੀ ਤੁਸੀਂ ਆ ਜਾਓ ਦੋ ਚਾਰ ਦਿਨ ਵਾਸਤੇ, ਫਿਰ ਬੰਦੇ ਦਾ ਧਿਆਨ ਥੋੜ੍ਹਾ ਹੋਰ ਪੈਂਦਾ। ਹੁਣ ਮੰਮੀ ਦੀ ਥੋੜ੍ਹੀ ਸਿਹਤ ਠੀਕ ਆ, ਚਲੋ ਮੈਂ ਕਿਹਾ ਕੋਈ ਕੰਮ ਨਹੀਂ ਇੱਥੇ ਕਰਨਾ, ਬਸ ਕੰਮ ਕਰ, ਰੋਟੀ ਬਣਾਉਣ ਵਾਸਤੇ ਵੀ ਲਾਈਏ ਜਨਾਨੀ ਤੇ ਝਾੜੂ ਪੋਚੇ ਵਾਸਤੇ ਵੀ ਲਾਈਏ। ਅਸੀਂ ਮੈਂ ਕਾਕੇ ਦੀ ਥੋੜ੍ਹੀ ਦੇਖ ਰੇਖ ਹੋ ਜੇ ਤੇ ਚੰਗਾ ਹੈ ਕਿ ਨਹੀਂ। ਚਲੋ ਫਿਰ ਤੁਹਾਨੂੰ ਮਿਲਦੇ ਹਾਂ, ਮੈਂ ਹੋਵਾਂ ਫਿਰ ਬਾਜ਼ਾਰੋਂ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ ਤੇ ਸਾਡਾ ਸਨੈਪਚੈਟ ਤੇ ਸਾਨੂੰ ਜ਼ਰੂਰ ਐਡ ਕਰੋ, ਠੀਕ ਜੇ। ਛਬੀਲ ਲੱਗੀ ਆ, ਆ ਜਾਓ ਛਬੀਲ ਛਕ ਲਓ। ਫਿਰ ਗਿਆ ਸੀ ਮੈਂ ਸ਼ਹਿਰ ਨੂੰ ਤੇ ਮੰਮੀ ਆਉਣ ਡੇ ਤੁਰੇ, ਮੈਂ ਕਿਹਾ ਚਲੋ ਫਿਰ ਮੈਨੂੰ ਬਹਾਲ ਕੇ ਲੈ ਜਾਂਦੇ ਹਾਂ। ਪਹੁੰਚ ਗਏ ਅਸੀਂ ਘਰ ਤੇ ਰਾਹ 'ਚ ਛਬੀਲ ਲੱਗੀ ਸੀ, ਛਬੀਲ ਆਪਾਂ ਪੀਤੀ ਆ। ਮੰਮੀ ਪੱਖਾ ਬੰਦ ਕਰਕੇ ਬੈਠੀ ਹੈ। ਜੇ ਲੂਣ ਜ਼ਿਆਦਾ ਹੋਵੇ ਦੁੱਧ ਪਾ ਦਿੰਦਾ ਤੈਨੂੰ। ਖਿਚੜੀ ਖਾਣ ਡਈ, ਲੂਣ ਜ਼ਿਆਦਾ। ਅੱਜ ਦੋਵੇਂ ਮੰਮੀ ਆਈਆਂ ਅੱਜ। ਹੈਂ,
ਮੈਂ ਕਹਿਣ ਲੱਗੀ ਲੂਣ ਪਾ ਦੋ ਹੋਰ, ਮੈਂ ਕਹਿਣਾ ਦੁੱਧ ਪਾ ਦੋ।
ਦੁੱਧ ਪਾਉਣਾ ਲੈਣਾ। ਇੱਧਰ ਮੈਂ ਬਣਾਉਣ ਡਿਆ ਚਾਹ, ਇਹ 'ਚ ਪੱਤੀ ਪਾ ਦੇਣੀ ਬਸ ਆਪਾਂ। ਜਦ ਕਾਕੇ ਵਾਸਤੇ ਕੱਚ ਦੀ ਬੋਤਲ ਲਿਆਂਦੀ ਹੈ।
ਨਿੱਪਲ 'ਚ ਫਿਰ ਕਰ ਦੋ ਨਾ ਤੇ ਸੇਕ ਥੋੜਾ ਜਿਹਾ ਨਿੱਪਲ 'ਚ ਜ਼ਿਆਦਾ ਵੱਡਾ ਕਰ ਦੋ, ਉਧਰ ਹੀ ਨਿਕਲਦਾ।
ਹੈਂ, ਹੂੰ ਹੂੰ ਇਹ 'ਚ ਸ਼ੇਕ ਹੁੰਦਾ ਹੀ ਮੇਰੇ ਖਿਆਲ ਨਾਲ ਨਿੱਪਲ 'ਚ ਕਿ ਨਹੀਂ
ਤੁਸੀਂ ਨਾ ਹੀ ਕਰ ਦੋ ਚੁੱਲ੍ਹੇ ਰੱਖੀ।
ਪਤਾ ਨਹੀਂ। ਮੈਂ ਚਾਹ ਧਰੀ ਉੱਧਰ,
ਵੀ ਚਿੱਟੀ ਲੱਗੀ।
ਫਤਿਹ ਨੂੰ ਹਿਚਕੀ ਆਉਣ ਡਈ ਹੈ।
ਤੇਰਾ ਨਾਰਾਜ਼ ਹੋ ਗਿਆ।
ਲੰਘ ਜਾਣਾ, ਲੰਘ ਜਾਣਾ ਟਾਈਮ, ਕੋਈ ਗੱਲ ਨਹੀਂ,
ਲੰਘ ਜਾਣਾ ਏਦਾਂ ਹੀ, ਕਦੀ ਆ ਗਏ ਕਦੀ ਚਲ ਗਏ ਕਦੀ ਆ ਗਏ।
ਬਸ ਇਦਾਂ ਹੀ ਆ ਗਏ,
ਮਾਮਾ ਵੀ ਨਾਰਾਜ਼ ਹੋ ਗਿਆ ਇਹਦਾ ਤੇ ਨਾਨਾ ਵੀ।
ਕੋਈ ਗੱਲ ਨਹੀਂ ਸਾਰੇ।
ਇਹਦਾ ਫੋਨ ਚੁੱਕ ਲੈਣਾ, ਇਹਦੀ ਗੱਲ ਕਰਾ ਦਈਏ।
ਇੱਕ ਮੈਂ ਦਾਣਿਆਂ ਜਿਹੇ ਵਾਲਾ ਮਿਲਦਾ, ਉਹ ਵੀ ਲਿਆਉਣਾ ਵਾਲਾ, ਲਿਆਉਣ ਵਾਲਾ ਪਿਆ। ਲੈ ਵੀ ਆਹ ਵਧੀਆ ਕੀਤਾ ਕੰਮ।
ਪਤਾ ਕੀ ਕਰਦਾ ਵੇ? ਪਤਾ ਤੈਨੂੰ ਦੁੱਧ ਲੈ।
ਤੇ ਸੌਂ ਗਿਆ।
ਇੱਕ ਅੱਖ ਮੀਟ ਕੇ ਸੁੱਤਾ।
ਲੈ ਫੇਰ ਫੋਨ ਲਾਵਾਂ।
ਰਹਿਣ ਦੇ, ਰਹਿਣ ਦੇ, ਬੰਦ ਕਰ ਲਿਆ ਹੋਣਾ, ਰਹਿਣ ਦੇ ਹੁਣ।
ਡੈਡੀ ਨੇ ਵੀ ਦੱਸ ਗੁੱਸਾ ਕਰਕੇ ਬਹਿ ਜਾਂਦਾ।
ਕੋਈ ਗੱਲ ਨਹੀਂ, ਹੁੰਦਾ, ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਕੋਈ ਗੱਲ
ਮੇਰੇ
ਕੋਈ ਗੱਲ ਨਹੀਂ, ਟੈਨਸ਼ਨ ਲੈਣੀ। ਆਪੇ ਨਾ ਮਿੰਟ 'ਚ ਠੀਕ ਹੋ ਜਾਣਾ ਫਿਰ।
ਮੈਂ ਉਹਦੇ ਦਿਲ 'ਚ ਕੁਛ ਨੀ ਹੈ, ਡੈਡੀ ਦੇ ਝੂਠ
ਇੱਧਰ ਇਹਦਾ ਕਿਰਨ ਫੋਨ ਲਾਉਣ ਡਈ ਤੇ ਤੇ ਮੰਮੀ ਫੋਨ ਲਾਉਣ ਡਈ।
ਕੀ ਚੋ।
ਤੇ ਮੰਮੀ ਚੱਲ ਗਏ ਆ, ਇੱਕ ਮੰਮੀ ਚੱਲ ਗਈ ਤੇ ਇੱਕ ਮੰਮੀ ਇੱਥੇ ਆ। ਆਹ ਬੋਤਲ ਲੈਂਦੀ ਛੋਟੀ ਜਿਹੀ ਕਾਕੇ ਦੀ, ਕੱਚ ਦੀ। ਕੋਈ ਕਹਿੰਦਾ ਸਟੀਲ ਦੀ ਵਰਤੋ, ਕੋਈ ਕਹਿੰਦਾ ਕੱਚ ਦੀ ਵਰਤੋ। ਚਲੋ ਸਟੀਲ ਦੀ ਵੀ ਹੈਗੀ, ਕੱਚ ਦੀ ਵੀ ਹੈਗੀ, ਪਲਾਸਟਿਕ ਦੀ ਵੀ ਹੈਗੀ। ਅਸੀਂ ਤਿੰਨੇ ਲੈ ਆਂਦੀਆਂ, ਕੋਈ ਨਾਰਾਜ਼ ਨਾ ਹੋਵੇ। ਕਿਉਂ ਕਰਨ। ਤੇ ਹੁਣ ਹੁਣ ਅਸੀਂ ਜਾ ਰਹੇ ਹਾਂ ਹਸਪੀਟਲ, ਕਿਉਂਕਿ ਕਿਰਨ ਦੇ ਨਾ ਥੋੜ੍ਹੀ ਜਿਹੀ ਪ੍ਰੋਬਲਮ ਆ ਤੇ ਉਹਦੇ ਚੱਕਰ 'ਚ ਆਪਾਂ ਹੁਣ ਚੱਲੇ ਹਾਂ ਹਸਪੀਟਲ। ਤੇ ਚਲੋ ਇਹ 'ਚ ਪਾਣੀ ਪਾਲੀ ਦਾ ਥੋੜ੍ਹਾ ਗਰਮ ਰਹਿੰਦਾ ਥੋੜ੍ਹੇ ਟਾਈਮ ਵਾਸਤੇ। ਮੈਂ ਕਿਹਾ ਚੱਲੇ ਹਾਂ, ਕਾਕੇ ਨੂੰ ਦੁੱਧ ਬਣਾ ਕੇ ਦੇ ਜਾਂਦੇ ਹਾਂ ਤੇ ਮੰਮੀ ਮਗਰੋਂ ਪਿਆ ਦੇਣਗੇ। ਮੈਂ ਪਾਣੀ ਪੀ ਲਾਂ ਘੁੱਟ ਯਾਰ। ਹੈਂ। ਦਿਲ ਬਹੁਤ ਹੋਇਆ ਵੇਖੋ। ਤੇ ਜਾ ਰਹੇ ਆਪਾਂ ਹਸਪੀਟਲ। ਹਸਪੀਟਲ ਮੈਂ ਕਿਹਾ ਸੀ ਤਿੰਨ ਚਾਰ ਦਿਨ ਬਾਅਦ ਆਉਣਾ ਵਾ ਕਿ ਮੈਂ ਕਿਹਾ ਚਲੋ ਹੋ ਆਉਂਦੇ ਹਾਂ ਸ਼ਾਮ ਦਾ ਟਾਈਮ ਨਾਲ। ਤੇ ਬਾਕੀ ਚਲੋ ਇੱਦਾਂ ਹੀ ਆ।
ਲੈ ਵੀ ਪਹੁੰਚ ਗਏ। ਕਿੱਦਾਂ ਵੀਰ ਨੇ?
ਐ ਲਾਏ ਵੇਖੋ, ਤੇ ਬਾਰਿਸ਼ ਕਾਫੀ ਹੋ ਗਈ ਹੈ ਵੇਖੋ। ਜਿੱਧਰੋਂ ਆਏ ਆ ਉੱਧਰ ਨਹੀਂ ਹੋਈ ਵੈਸੇ ਹਨਾ। ਇੱਥੇ ਹਸਪੀਟਲ ਆਪਾਂ ਆਏ ਆ ਤੇ ਇੱਥੇ ਆਰਾਮ ਸੇ ਧਿਆਨ ਨਾਲ ਲੈ ਆ। ਮੈਡੀਸਨ ਵਗੈਰਾ ਲੈ ਲਈ, ਹੁਣ ਚੱਲੇ ਆ ਆਪਾਂ। ਹਵਾ 'ਚ ਕਾਫੀ ਵਗਣ ਡਈ ਆ ਵੇਖੋ, ਮੌਸਮ ਠੰਡਾ ਹੋ ਗਿਆ ਨਾ।
ਹਮ। ਦਵਾਈ ਇਹਨਾਂ ਨੇ ਬਹੁਤ ਦੇ ਦਿੱਤੀ, ਤਿੰਨ ਚਾਰ ਖੁਰਾਕਾਂ ਦੇ ਦਿੰਦੇ।
ਤੇ ਨਹੀਂ, ਮੈਂ ਪੰਜ ਦਿਨ ਦੀ ਦਿੱਤੀ ਦਵਾਈ, ਜ਼ਿਆਦਾ ਥੋੜ੍ਹੀ ਦਿੱਤੀ।
ਬਹੁਤ ਦੇ ਦਿੱਤੀ।
ਚਲੋ ਫਿਰ ਮਿਲਦੇ ਆ ਤੁਹਾਨੂੰ ਜਾ ਕੇ ਘਰੇ ਹੁਣ। ਤੇ ਰਸਤੇ 'ਚ ਦੁੱਧ ਵੀ ਲੈਣਾ ਅਜੇ, ਦੁੱਧ ਲੈ ਜਾਈਏ ਤੇ ਫਿਰ ਚੱਲੀਏ ਘਰ ਨੂੰ।
ਲੈਣਾ
ਤੇ ਮੰਮੀ ਚੱਲ ਗਏ ਤੇ ਕਿਰਨ ਦੀ ਮੰਮੀ ਚੱਲ ਗਈ ਤੇ ਮੇਰੀ ਮੰਮੀ ਇੱਥੇ ਹੀ ਅਜੇ।
ਵੀ। ਭੈਣੀ ਦੀ ਮੰਮੀ ਇੱਥੇ।
ਚਲੋ ਇਦਾਂ ਹੀ ਆ।
ਤੁਹਾਡੀ ਕੌਣ? ਸਾਸੂ ਮਾਂ।
ਮੇਰੀ ਸੱਸ ਚੱਲ ਗਈ ਆ ਤੇ ਇਹਦੀ ਇਹਦੀ ਸੱਸ ਇੱਥੇ ਹੀ।
ਤੇ ਮੇਰੀ ਸੱਸ ਇੱਥੇ।
ਤੇ ਬਾਕੀ ਇਹ ਹੈ, ਚਲੋ ਜ਼ਿੰਦਗੀ ਦੇ ਝਮੇਲੇ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰੋ, ਸਾਰੇ ਖੁਸ਼ ਰਿਹਾ ਕਰੋ। ਜਿਹੜਾ ਤਰੱਕੀਆਂ ਬਖਸ਼ੇ ਪਰਮਾਤਮਾ ਸਭ ਨੂੰ, ਚੜ੍ਹਦੀ ਕਲਾ 'ਚ ਰਹਿਣ। ਲੈ ਵੀ ਚੱਲੇ ਆਪਾਂ ਹੁਣ ਘਰ, ਮਿਲਦੇ ਆ ਘਰ ਜਾ ਕੇ। ਫਤਿਹ ਫਤਿਹ ਕਰਿਆ ਦਾਦੀ ਨਾਲ ਗੱਲਾਂ। ਹਾਂਜੀ, ਕਿਵੇਂ ਹੁਣ ਸਿਹਤ ਠੀਕ? ਬੰਦਾ ਸਾਡਾ ਬਿਮਾਰ ਹੋ ਗਿਆ, ਕਾਕਾ ਸਾਡਾ ਸੁੱਤਾ ਹੈ।
ਇਹ ਰੈਸਟ ਕਰਨ ਡਿਆ, ਰੈਸਟ ਕਰਨ ਡਿਆ।
ਹੈਂ? ਚਲੋ ਕੰਮ ਵਾਲੀ ਕੰਮ ਕਰਕੇ ਚੱਲ ਗਈ, ਰੋਟੀ ਪਾਣੀ ਛਕ ਲਈਏ ਫਿਰ ਆਪਾਂ।
ਮੰਮੀ ਇੱਧਰ ਦਵਾਈ ਲੱਗੀ ਖਾਣ। ਹਾਂਜੀ ਦੋਸਤੋ, ਉਹਨਾਂ ਨੂੰ ਪਿਆ ਲੈਣਾ ਵਿਚਾਰੇ ਨੂੰ ਦੁੱਧ ਸ਼ੁੱਧ ਘੁੱਟ।
ਉਹ ਉੱਠਿਆ ਨੀ, ਸੌਣ ਡਿਆ ਅਜੇ।
ਫਤਿਹ ਨਾ ਬਈ, ਚਲੋ ਕੋਈ ਨਹੀਂ। ਖਰਬੂਜਾ ਖਾਣਾ?
ਹਮ।
ਸਾਨੂੰ ਸਨੈਪਚੈਟ ਤੇ ਜ਼ਰੂਰ ਐਡ ਕਰੋ, ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ।
ਆਹ ਸੂਟ ਮੇਰੀ ਮੰਮੀ ਨੇ ਨਵੀਂ ਲੈ ਕੇ ਆਈ ਉਹ ਸੂਟ ਨਾਲ।
ਕਿਵੇਂ ਲੈ ਗਈ?
ਕਿੱਦਾਂ
ਬਹੁਤ ਘੈਂਟ ਮੰਮੀ, ਗੱਲ ਹੀ ਕੋਈ ਨਹੀਂ।
ਉਹ ਹੋਰ ਵਧੀਆ। ਚੁੰਨੀ ਚੁੰਨੀ ਫਲਾ ਲਿਓ ਥੋੜੀ ਜਿਹੀ ਅੱਗੇ ਆਹ ਚੁੰਨੀ ਵਧੀਆ ਲੱਗੀ, ਉਹ ਚੁੰਨੀ ਦੀ ਕੋਈ ਗੱਲ ਨਹੀਂ।
ਆਇਓ ਖਰਬੂਜਾ ਖਾ ਲਓ। ਲਓ ਵੀ ਖਰਬੂਜੇ ਮੁਕਾ ਵੀ ਦਿੱਤੇ, ਖਾਣੇ ਕੀ ਹੈਂ ਕਿਆ ਪਿਆ ਆਪੇ ਫਤਿਹ ਖਾ ਲੂਗਾ। ਫਤਿਹ ਨੇ ਸੁੱਤੇ ਤੇ ਫਤਿਹ ਖਰਬੂਜਾ ਨਾ ਵੀ ਨਾ, ਕੋਈ ਧਿਆਨ ਨਹੀਂ ਖਰਬੂਜੇ ਵਾਲਾ। ਲੈ ਵੀ ਲੈ ਵੀ ਇੱਥੇ ਰੱਖਦਾ। ਜਾਗਣਾ ਬਾਰਾਂ ਕੁ ਵਜੇ ਨੇ, ਗਿਆਰਾਂ ਬਾਰਾਂ ਵਜੇ ਕਿਉਂ ਕਰਨਾ, ਉਦੋਂ ਜਗਾਉਣਾ ਇਹਨੇ।
ਇੱਕ ਆਹ
ਇਹ ਕੀ ਆ? ਰੁਮਾਲ?
ਲੈ।
ਲੈ ਫਤਿਹ, ਤੇਰੇ ਵਾਸਤੇ ਰੁਮਾਲ ਆ ਗਿਆ ਨਵਾਂ, ਮੂੰਹ ਮਾ ਪੂੰਝਣ ਵਾਸਤੇ। ਇੱਕ ਹੋਰ ਨਹੀਂ ਹੁੰਦਾ ਗਲ ਚ ਲਾਈ, ਉਹਨੂੰ ਕੀ ਕਹਿੰਦੇ ਆ?
ਉਹ ਵੀ ਹੈਗਾ, ਉਹ ਵੱਡਾ ਵਾ, ਲਿਆਉਣ ਵਾਲੇ ਨਿੱਕੇ ਨਿੱਕੇ।
ਹੈਂ, ਬਿੱਬ ਕਹਿੰਦੇ ਉਹਨੂੰ, ਬਿੱਬ।
ਪੰਜਾਬੀ ਚ ਆਂਦੇ ਓਦਾਂ ਐਪਰਨ।
ਐਪਰਨ, ਐਪਰਲ ਕਿ ਐਪਰਲ?
ਉਹ ਇੰਗਲਿਸ਼ ਵਿੱਚ ਆਂਦੇ, ਉਹ ਪੰਜਾਬੀ ਚ ਕਹਿੰਦੇ।
ਲੈ ਮੰਮੀ ਬਿੱਬ ਕਹੀ ਜਾਂਦੀ, ਤੂੰ ਐਪਲ ਕਹੀ ਜਾਂਦੀ। ਪੰਜਾਬੀ ਚ ਬਿੱਬ ਕਹਿੰਦੇ, ਇੰਗਲਿਸ਼
ਇੰਗਲਿਸ਼ ਚ ਐਪਰਨ।
ਲੈ ਮੈਂ ਐਪਰਲ ਕਹਿੰਦੇ ਇੰਗਲਿਸ਼ 'ਚ। ਚਲੋ ਕੋਈ ਨਹੀਂ। ਫਤਿਹ ਕੀ ਕਹਿੰਦੇ ਆ, ਬਿੱਬ ਕੇ ਐਪਰਲ? ਲੈ ਵੀ ਅੱਜ ਬਾਹਰ ਦਾ ਵੀ ਥੋੜਾ ਜਿਹਾ ਠੀਕ ਆ, ਮੌਸਮ ਠੰਡਾ ਅੱਜ ਕਾਫੀ ਹੋਇਆ ਸੀ, ਪਰ ਬਾਰਿਸ਼ ਡਿਆ ਰੋਡ ਤੇ ਹੋਈ ਹੈ, ਇੱਧਰ ਨਹੀਂ ਹੋਈ। ਲੈ ਵੀ ਕੂਲਰ ਚ ਪਾਤਾ ਪਾਣੀ। ਆ ਤਾਂ ਕਰੋ ਹੱਥ ਖੜੇ, ਕਹਿੰਦੇ ਫਿਰ ਪੀਣਾ ਦੁੱਧ।
ਹੈਂ?
ਹੈਂ
ਮੈਂ ਤੈਨੂੰ ਆਖਿਆ ਅੱਧਾ ਕੱਪ ਦੇ ਦੇ।
ਤੁਸੀਂ ਨਹੀਂ, ਫਤਿਹ ਨੇ ਨਹੀਂ। ਚਲੋ ਇਹ 'ਚ ਪਾਣੀ ਨਹੀਂ ਯਾਰ ਪਾਉਂਦਾ ਕਿ ਨਹੀਂ ਯਾਰ ਕੋਈ ਵੀ। ਆ ਮਟਕੇ 'ਚ ਪਾਣੀ ਹੈਗਾ ਹੈ ਤੇ ਸਾਫ਼ ਹੀ ਆ ਵਿੱਚੋਂ। ਇਹ ਇਹ ਪਾਣੀ ਸਵਾਦ ਹੋ ਜਾਂਦਾ ਵਾ, ਪਾਣੀ ਪੀਣਾ ਚਾਹੀਦਾ ਇਹਦਾ ਵੈਸੇ।
ਆਹ ਭਾਜੀ ਨੇ ਵੀ ਰੱਖਿਆ ਵਿਚਾਰੇ ਨੇ ਉੱਥੇ।
ਮਾਮੇ ਨੇ ਵੀ ਰੱਖਿਆ ਨਾ ਬਾਹਰ ਉੱਥੇ ਹਨਾ ਦਿੱਲੀ।
ਰੱਖਿਆ, ਉੱਥੇ ਪਾਣੀ ਪੀਂਦੇ ਰਹਿੰਦੇ ਆ।
ਹੂੰ ਇਹ ਪੀ ਲੈਣਾ ਚਾਹੀਦਾ, ਇਹਦਾ ਟੇਸਟ ਵਧੀਆ ਹੁੰਦਾ ਨਾਲੇ ਇਹਦਾ ਟੇਸਟ।
ਅਸੀਂ ਅਸੀਂ ਪੀ ਲਈਏ ਘੁੱਟ ਹੈਂ।
ਬਰਫ ਨਹੀਂ ਪਾਉਂਦਾ। ਬਰਫ ਨਹੀਂ ਪਾਉਂਦਾ ਵਿੱਚ?
ਇਹ 'ਚ ਬਰਫ਼ ਨਹੀਂ, ਮੰਮੀ ਕਹਿੰਦੇ ਪਾਈ ਦੀ।
ਹੈਂ?
ਕਹਿੰਦੇ ਪਾਣੀ ਆਟੋਮੈਟਿਕ ਠੰਡਾ ਹੁੰਦਾ ਤੇ ਟੇਸਟ ਬੜਾ ਵਧੀਆ ਲੱਗਦਾ ਇਹ 'ਚ।
ਤੇ ਫਿਰ ਕਿੰਨੇ ਕੁ ਦਿਨਾਂ ਦਾ ਪਾਣੀ? ਹਾਂ।
ਆ ਹੋ ਗਏ ਦੋ ਕੁ ਦਿਨ, ਚਲੋ ਪੀ ਲੈਂਦੇ, ਕੋਈ ਨਹੀਂ।
ਆਹੋ।
ਲਓ ਵੀ ਐਸੇ ਚ ਦੋਵਾਂ ਬੰਦਿਆਂ ਨੇ ਕੀਤੇ ਹੱਥ ਖੜੇ, ਉਹਨਾਂ ਨੂੰ ਮਿਲਿਆ ਦੁੱਧ ਪੀਣ ਵਾਸਤੇ ਤੇ ਬਾਕੀ ਦੋ ਬੰਦੇ ਸਾਡੇ ਸੁੱਤੇ। ਮਿਲਦੇ ਹਾਂ ਫਿਰ ਮਾਰਨਿੰਗ ਟਾਈਮ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ। ਲੈ ਵੀ ਸਟੈਂਡ ਲਾਉਣ ਲੱਗਿਆ ਨਾ, ਆਹ ਸਾਡੇ ਕੋਲ ਟੁੱਟ ਗਈ ਥੋੜੀ ਸੈਲਫ ਦੀ। ਮੈਂ ਕਿਹਾ ਇਹਨੂੰ ਜੋੜ ਦਿੰਦੇ ਫੈਵੀਕਵਿਕ ਦੇ ਨਾਲ। ਜੋੜ ਤੇ ਦਿੱਤੀ ਹੈ, ਵੇਖੋ ਕਿੰਨੇ ਦਿਨ ਕੱਢਦੀ ਹੁਣ।